ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ, canada ਦੀ ਸਭ ਤੋਂ ਵੱਡੀ ਬਹੁਗਿਣਤੀ ਲੋਕਤੰਤਰੀ ਸਹਿਯੋਗ ਦੇ ਬਚਾਅ ਕਰਨ ਦੇ ਸਮਰਥਨ ਕਰਦੇ ਨੇ, ਪਰ ਯੂਕਰੇਨ ਨੂੰ ਸਭ ਤੋਂ ਵੱਧ ਸਮਰਥਨ ਦਿੱਤਾ ਗਿਆ। ਇਹ ਪੋਲ ਦੀ ਇੱਕ ਰਿਪੋਰਟ ਨੇ ਅੱਜ ਖੁਲਾਸਾ ਕਰ ਦਿੱਤਾ ਹੈ। canada ਦੀ ਇੱਕ ਬਹੁਤ ਵੱਡੀ ਬਹੁਗਿਣਤੀ ਜੰਗੀ ਦੇਸ਼ਾਂ ਦੇ ਖਿਲਾਫ ਜਮਹੂਰੀਅਤ ਸਹਿਯੋਗੀ ਦੇ ਨਾਲ ਖੜਨਾ ਮਹੱਤਵਪੂਰਨ ਸਮਝਦੀ ਹੈ, ਪਰ ਯੂਕਰੇਨ ਨੂੰ ਰੂਸ ਦੇ ਖਿਲਾਫ ਆਪਣੀ ਰੱਖਿਆ ਵਿੱਚ ਇਜ਼ਰਾਈਲ ਨਾਲੋਂ ਵਿਆਪਕ ਸਮਰਥਨ ਪ੍ਰਾਪਤ ਹੈ, ਕਿਉਂਕਿ ਇਹ ਹਮਾਸ ਤੇ ਹਿਜ਼ਬੁਲ ਦੇ ਹਮਲਿਆਂ ਤੋਂ ਆਪਣਾ ਬਚਾਅ ਕਰਦਾ ਅਤੇ ਇੱਕ ਨਵਾਂ ਸਰਵੇਖਣ ਸੁਝਾਅ ਦਿੰਦਾ ਹੈ। ਇੱਕ ਪੋਸਟ ਮੀਡੀਆ ਲੇਜ਼ਰ ਪੋਲ ਨੇ ਹਾਲ ਹੀ ਵਿੱਚ ਕੈਨੇਡੀਅਨਾਂ ਨੂੰ ਉਹਨਾਂ ਦੇ ਸਮਰਥਨ ਦੇ ਪੱਧਰ ਬਾਰੇ ਪੁੱਛਿਆ ਤਾਂ ਜਦੋਂ ਇਹ ਗੈਰ ਲੋਕਤੰਤਰੀ ਦੇਸ਼ਾਂ ਨਾਲ ਵੱਖ-ਵੱਖ ਗਲੋਬਲ ਟਕਰਾਵਾਂ ਦੀ ਗੱਲ ਆਉਂਦੀ ਹੈ। ਇਹ ਦਰਸਾਉਂਦਾ ਹੈ ਕਿ ਪੁੱਛੇ ਗਏ ਲੋਕਾਂ ਵਿੱਚੋਂ 76% ਲੋਕਾਂ ਨੇ ਕਿਹਾ ਕਿ ਉਹ ਮੰਨਦੇ ਨੇ ਕਿ ਚੀਨ, ਈਰਾਨ, ਰੂਸ ਅਤੇ ਉੱਤਰ ਕੋਰੀਆ ਦੀਆਂ ਧਮਕੀਆਂ ਦੇ ਵਿਰੁੱਧ ਅਮਰੀਕਾ ਤੇ ਯੂਰਪ ਵਿੱਚ ਉਹਨਾਂ ਦੇ ਸਹਿਯੋਗੀ ਦੇਸ਼ਾਂ ਦੇ ਨਾਲ ਖੜ੍ਹੇ ਹੋਣਾ ਦੇਸ਼ ਲਈ ਮਹੱਤਵਪੂਰਨ ਹੈ, ਜਦੋਂ ਕਿ 11% ਨੇ ਕਿਹਾ ਕਿ ਉਹਨਾਂ ਨੇ ਨਹੀਂ ਸੋਚਿਆ ਕਿ ਇਹ ਜ਼ਰੂਰੀ ਹੈ। ਪੋਲ ਵਿੱਚ ਇਸ ਗੱਲ ਨੂੰ ਵੀ ਤੋੜਦਾ ਕਿ ਕੈਨੇਡੀਅਨਸ ਇਸ ਸਮੇਂ ਅਜਿਹੇ ਦੇਸ਼ਾਂ ਦੇ ਹਮਲਿਆਂ ਤੋਂ ਬਚਾਅ ਕਰ ਰਹੇ ਨੇ, ਵਿਸ਼ੇਸ਼ ਰਾਸ਼ਟਰ ਦੇ ਦੇਸ਼ ਦੇ ਸਮਰਥਨ ਬਾਰੇ ਕਿਵੇਂ ਮਹਿਸੂਸ ਕਰਦੇ ਨੇ। 26 ਤੋਂ 28 ਜੁਲਾਈ ਦੇ ਤਾਜ਼ਾ ਸਰਵੇਖਣ ਕੀਤੇ ਗਏ, ਜਿਸ ਵਿੱਚ 1601 ਲੋਕਾਂ ਵਿੱਚੋਂ ਲਗਭਗ 71% ਨੇ ਯੂਕਰੇਨ ਦੇ ਨਾਲ ਖੜ੍ਹੇ ਹੋਣ ਦੀ ਗੱਲਬਾਤ ਕੀਤੀ ਹੈ ਤੇ canada ਤੇ ਇਸ ਦੇ ਸਹਿਯੋਗੀਆਂ ਦਾ ਸਮਰਥਨ ਕਰਦੇ ਤੇ ਕਿਉਂਕਿ ਇਹ ਰੂਸ ਦੇ ਹਮਲੇ ਦੇ ਵਿਰੁੱਧ ਆਪਣਾ ਬਚਾਅ ਕਰ ਰਿਹਾ, ਜਿਸ ਨੂੰ ਰਾਸ਼ਟਰਪਤੀ ਪੁਤਿਨ ਨੇ 2022 ਦੇ ਸ਼ੁਰੂ ਵਿੱਚ ਸ਼ੁਰੂ ਕੀਤਾ ਤੇ 13% ਦੇ ਮੁਕਾਬਲੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਦਾ ਵਿਰੋਧ ਨਹੀਂ ਕਰਦੇ। ਫਰਵਰੀ ਦੇ ਵਿੱਚ ਜਿੱਥੇ ਆਪਣਾ ਸਭ ਤੋਂ ਪਹਿਲਾ ਤਾਜ਼ਾ ਯਾਤਰਾ ਦੌਰਾਨ ਪ੍ਰਧਾਨ ਮੰਤਰੀ justin trudeau canada ਨੂੰ ਯੂਕਰੇਨ ਦੇ ਯੁੱਧ ਯਤਨਾਂ ਦੇ ਲਈ $3 ਬਿਲੀਅਨ ਫੌਜੀ ਅਤੇ ਹੋਰ ਸਹਾਇਤਾ ਖਰਚਣ ਲਈ ਵਚਨਬੱਧ ਕੀਤਾ ਗਿਆ ਤੇ ਇਹ ਉਹਨਾਂ ਲੋਕਾਂ ਦਾ ਪਾਲਣਾ ਕਰਨ ਲਈ ਹੈ ਤੇ ਇਹ ਪਹਿਲਾਂ ਹਥਿਆਰ ਤੇ ਹੋਰ ਮਾਨਵਵਾਦੀ ਸਹਾਇਤਾ ਦੇ ਰੂਪ ਵਿੱਚ ਵਾਅਦਾ ਵੀ ਕਰ ਚੁੱਕੇ ਸਨ। ਲੇਗਰ ਦੇ ਉਪ ਪ੍ਰਧਾਨ ਐਂਡਰਿਊ ਐਨਸ ਦਾ ਕਹਿਣਾ ਹੈ ਕਿ ਸਮੁੱਚੇ ਨਤੀਜਿਆਂ ਨੂੰ VOTING ਦੇ ਇਰਾਦੇ ਨਾਲ ਤੋੜਿਆ ਜਾਂਦਾ ਹੈ ਤਾਂ ਨਤੀਜੇ ਕੰਜ਼ਰਵੇਟਿਵ ਸਮਰਥਕਾਂ ਵਿੱਚ ਇੱਕ ਦਿਲਚਸਪ ਲਕੀਰ ਦਾ ਖੁਲਾਸਾ ਕਰਦੇ ਨੇ, ਜਿੱਥੇ 15% ਦਾ ਕਹਿਣਾ ਹੈ ਕਿ ਉਹ ਮੰਨਦੇ ਨੇ ਕਿ canada ਤੇ ਸਹਿਯੋਗੀਆਂ ਦੇ ਲਈ ਇਸ ਦੇ ਵਿਰੁੱਧ ਖੜ੍ਹੇ ਹੋਣਾ ਮਹੱਤਵਪੂਰਨ ਹੈ, ਗੈਰ ਜਮਹੂਰੀਅਤ ਦੇਸ਼ਾਂ ਦੁਆਰਾ ਪੈਦਾ ਕੀਤਾ ਗਿਆ ਇਹ ਹਮਲਾ ਹੈ। ਤੇ ਉਸ ਨੇ ਕਿਹਾ ਕਿ ਇਹ ਪਾਰਟੀ ਦੇ ਅੰਦਰ ਵੱਧ ਰਹੇ ਧੜੇ ਦੇ ਸੰਕੇਤ ਹੋ ਸਕਦੇ ਨੇ, ਜਿਸ ਨੂੰ ਖਰਚ ਕਰਨ ਬਾਰੇ ਚਿੰਤਾ ਅਤੇ ਕੁਝ ਅਲੱਗ-ਥਲੱਗ ਵਿਸ਼ਵਾਸ ਰੱਖਦੇ ਨੇ। ਘਰੇਲੂ ਜ਼ਮੀਨ ਤੇ ਐਨਸ ਨੇ ਕਿਹਾ ਕਿ ਟਰੂਡੋ ਦੀਆਂ ਸਰਗਰਮੀਆਂ ਖਰਾਬ ਰਹੀਆਂ ਨੇ ਜਿਨ੍ਹਾਂ ਨੇ ਦੀ canada ਵਿੱਚ ਲਿਬਰਲ ਪਾਰਟੀ ਦੀ ਲੀਡਰਸ਼ਿਪ ਜੂਨ ਵਿੱਚ ਡਾਊਨਟਾਊਨ ਟੋਰਾਂਟੋ ਜ਼ਿਮਨੀ ਚੋਣ ਵਿੱਚ ਹਾਰਨ ਤੋਂ ਬਾਅਦ ਲਿਬਰਲ ਮੀਡੀਆ ਵਿੱਚ ਲਗਾਤਾਰ ਧਿਆਨ ਦਾ ਵਿਸ਼ਾ ਬਣੀ ਹੋਈ ਹੈ। ਸਰਵੇਖਣ ਦਰਸਾਉਂਦਾ ਹੈ ਕਿ 41% ਉੱਤਰਦਾਤਾਵਾਂ ਨੇ ਕਿਹਾ ਕਿ ਜੇਕਰ ਅੱਜ ਚੋਣ ਹੁੰਦੀ ਹੈ ਤਾਂ ਉਹ ਕੰਜ਼ਰਵੇਟਿਵ ਨੂੰ ਵੋਟ ਦੇਣਗੇ, ਜਦੋਂ ਕਿ 23% ਲਿਬਰਲ ਅਤੇ 20% ਫੈਡਰਲ ਨਿਊ ਡੈਮੋਕ੍ਰੇਟਸ ਨੂੰ ਚੁਣਨਗੇ। ਟਰੂਡੋ ਨੇ ਯੂਕਰੇਨ ਦੇ ਨਾਲ canada ਦੇ ਫ੍ਰੀ ਟ੍ਰੇਡ ਡੀਲ ਦੇ ਆਧੁਨਿਕ ਬਣਾਉਣ ਦੇ ਖਿਲਾਫ ਪਾਰਟੀ ਦੇ ਵੋਟ ਤੋਂ ਬਾਅਦ ਯੂਕਰੇਨ ਲਈ ਸਮਰਥਨ ਘਟਾਉਣ ਲਈ ਕੰਜ਼ਰਵੇਟਿਵਾਂ ਤੇ ਹਮਲਾ ਕੀਤਾ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੇ ਉਸ ਦਾ ਬਚਾਅ ਕੀਤਾ, ਕਿਉਂਕਿ ਕਾਰਬਨ ਕੀਮਤ ਦੇ ਸਮਝੌਤੇ ਦੇ ਜ਼ਿਕਰ ਦੇ ਵਿਰੁੱਧ ਖੜੀ ਪਾਰਟੀ ਤੇ ਜਿਸ ਨੂੰ ਦੋਵੇਂ ਰਾਸ਼ਟਰੀ ਉਤਸ਼ਾਹਤ ਕਰਨ ਦਾ ਵਾਅਦਾ ਕਰਦੇ ਨੇ। ਹਾਲਾਂਕਿ ਸਰਵੇਖਣ ਸੁਝਾਅ ਦਿੰਦਾ ਕਿ ਜ਼ਿਆਦਾਤਰ ਕੈਨੇਡੀਅਨ ਯੂਕਰੇਨ ਦੇ ਇਸ ਦੇਸ਼ ਦੇ ਸਮਰਥਨ ਦੇ ਨਾਲ ਸਹਿਮਤ ਨੇ। ਇਹ ਦਰਸਾਉਂਦਾ ਹੈ ਕਿ ਸਿਰਫ 47% ਉੱਤਰਦਾਤਾਵਾਂ ਨੇ ਕਿਹਾ ਕਿ ਜਦੋਂ canada ਦੀ ਗੱਲ ਆਉਂਦੀ ਹੈ ਤਾਂ ਉਹ ਇਜ਼ਰਾਈਲ ਦੇ ਨਾਲ ਖੜੇ ਹੋਣ, ਅਜਿਹਾ ਉਹ ਮਹਿਸੂਸ ਕਰਦੇ ਨੇ, ਕਿਉਂਕਿ ਇਹ ਹਮਾਸ, ਹਿਜ਼ਬੁਲ ਅਤੇ ਹੌਥੀ ਦੇ ਹਮਲਿਆਂ ਤੋਂ ਆਪਣਾ ਬਚਾਅ ਕਰਦੀ ਹੈ। ਤੇ ਹੋਰ 28% ਦਾ ਕਹਿਣਾ ਹੈ ਕਿ canada ਵੱਲੋਂ ਇਜ਼ਰਾਈਲ ਨੂੰ ਸਮਰਥਨ ਦੇਣ ਦਾ ਵਿਰੋਧ ਕਰਦੇ ਨੇ, ਜਦਕਿ 25% ਨੇ ਕਿਹਾ ਉਹ ਨਹੀਂ ਜਾਣਦੇ। ਮੈਨੂੰ ਲੱਗਦਾ ਹੈ ਕਿ ਲੋਕ ਸਮੁੱਚੇ ਪਾਟ ਗਏ ਨੇ ਤੇ ਇਹਨਾਂ ਨੇ ਇਜ਼ਰਾਈਲ ਦੇ ਯੁੱਧ ਬਾਰੇ ਉਹ ਸੁਝਾਅ ਦਿੱਤੇ। ਲੋਕ ਸ਼ਾਇਦ ਸੋਚਦੇ ਹੋਣਗੇ ਕਿ ਸਾਨੂੰ ਨਹੀਂ ਪਤਾ ਇੱਥੇ ਸਹੀ ਜਵਾਬ ਕੀ ਹੈ। ਨਤੀਜੇ ਉਦੋਂ ਆਉਂਦੇ ਨੇ ਜਦੋਂ ਗਾਜ਼ਾ ਵਿੱਚ ਯੁੱਧ ਆਪਣੇ 10ਵੇਂ ਮਹੀਨੇ ਵਿੱਚ ਫੈਲਿਆ ਹੋਇਆ ਹੈ। ਇਹ ਹਮਾਸ ਦੇ ਆਤੰਕਵਾਦੀ ਜਿੱਥੇ ਪਿਛਲੇ ਅਕਤੂਬਰ ਦੇ ਵਿੱਚ ਇਜ਼ਰਾਈਲ ਦੇ ਦੱਖਣੀ ਸਰਹੱਦ ਨੂੰ ਪਾਰ ਤੂਫਾਨ ਦੁਆਰਾ ਸ਼ੁਰੂ ਕੀਤਾ ਗਿਆ ਅਤੇ ਲਗਭਗ 1200 ਨਾਗਰਿਕਾਂ ਨੂੰ ਮਾਰਿਆ ਗਿਆ ਅਤੇ 200 ਤੋਂ ਵੱਧ ਬੰਧਕ ਬਣਾ ਲਿੱਤੇ ਗਏ। ਸੰਯੁਕਤ ਰਾਸ਼ਟਰ ਅਤੇ ਹੋਰ ਅੰਤਰਰਾਸ਼ਟਰੀ ਏਜੰਸੀਆਂ ਨੇ ਵੀ ਗਾਜ਼ਾ ਦੇ ਲੋਕਾਂ ਵਿੱਚ ਭੁੱਖਮਰੀ ਅਤੇ ਬਿਮਾਰੀ ਫੈਲਣ ਦੀਆਂ ਚੇਤਾਵਨੀਆਂ ਦੇਣ ਲਈ ਕਈ ਮਹੀਨੇ ਉੱਥੇ ਬਿਤਾਏ ਸਨ ਤੇ ਇਜ਼ਰਾਈਲ ਹਮਾਸ ਯੁੱਧ ਨੂੰ ਇੱਕ ਵਿਆਪਕ ਖੇਤਰੀ ਟਕਰਾਅ ਵਿੱਚ ਫੈਲਾਉਣ ਬਾਰੇ ਚਿੰਤਾ। ਇਸ ਹਫ਼ਤੇ ਇਜ਼ਰਾਈਲੀ ਰੱਖਿਆ ਬਲਾਂ ਨੇ ਕਿਹਾ ਕਿ ਲੈਬਨਾਨ ਤੋਂ ਇੱਕ ਹਿਜ਼ਬੁੱਲਾ ਰਾਕਟ ਇੱਕ ਹਮਲੇ ਲਈ ਜ਼ਿੰਮੇਵਾਰ ਹੈ, ਜਿਸ ਵਿੱਚ ਗੋਲਾਨ ਹਾਈਟਸ ਵਿੱਚ 12 ਬੱਚਿਆਂ ਦੀ ਮੌਤ ਹੋਈ ਅਤੇ ਇਸ ਨੂੰ ਨਿਰੰਤਰ ਕਰਦਾ ਹੈ ਕਿ ਹਿਜ਼ਬੁਲ ਨੇ ਇਸ ਜ਼ਿੰਮੇਵਾਰੀ ਤੋਂ ਇਨਕਾਰ ਵੀ ਕੀਤਾ ਹੈ। ਤੇ ਹੋਰ ਵਿਵਾਦਾਂ ਦੇ ਸੰਬੰਧ ਵਿੱਚ ਪੋਲ ਦਰਸਾਉਂਦਾ ਹੈ ਕਿ 65% ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹ ਉੱਤਰ ਕੋਰੀਆ ਦੀਆਂ ਧਮਕੀਆਂ ਦੇ ਵਿਰੁੱਧ ਆਪਣਾ ਬਚਾਅ ਕਰਨ ਅਤੇ ਦੱਖਣੀ ਕੋਰੀਆ ਦੇ ਨਾਲ ਖੜੇ ਨੇ ਤੇ ਹੋਰ canada ਦਾ ਸਮਰਥਨ ਕਰਦੇ ਨੇ ਤੇ 13 ਨੇ ਇਸ ਦਾ ਜਵਾਬ ਵਿੱਚ ਉਹ ਵਿਰੋਧ ਕਰਦੇ ਨੇ ਦੱਸਿਆ। ਤੇ ਪੁੱਛੇ ਗਏ 62% ਲੋਕਾਂ ਨੇ ਕਿਹਾ ਹੈ ਕਿ ਚੀਨ ਦੇ ਖਤਰੇ ਆਪਣੇ ਖੇਤਰ ਵਿੱਚ ਰੱਖਿਆ ਕਰਨ ਲਈ ਤਾਈਵਾਨ ਦੇ canada ਦੇ ਸਮਰਥਨ ਨਾਲ ਸਹਿਮਤ ਨੇ, ਜਦੋਂ ਕਿ 13% ਨੇ ਕਿਹਾ ਕਿ ਉਹ ਅਸਹਿਮਤ ਨੇ।
ਇਹ ਪੋਲ 26 ਜੁਲਾਈ ਤੋਂ 28 ਜੁਲਾਈ 2024 ਵਿੱਚ ਕਰਵਾਏ ਗਏ ਸਨ, ਜਿਸ ਵਿੱਚ 1601 ਕੈਨੇਡੀਅਨ ਦੇ 1601 ਨਮੂਨਿਆਂ ਦੇ ਨਾਲ ਆਨਲਾਈਨ ਪੈਨਲ ਤੋਂ ਕੀਤੇ ਗਏ ਤੇ ਉਸੇ ਆਕਾਰ। ਇਹ ਪੋਲ 26 ਜੁਲਾਈ ਤੋਂ 28 ਜੁਲਾਈ 2024 ਤੱਕ 1601 ਲੋਕਾਂ ਤੋਂ ਲੈ ਕੇ ਕਰਵਾਏ ਗਏ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।